ਕਹਿੰਦੇ ਨੇ ਬਈ ਤੇਰੇ ਜਿਹੜੇ ਵਿਚਾਰ ਆ ਮੈਨੂੰ ਬੜੇ ਚੰਗੇ ਲੱਗੇ ਨੇ, ਤੇਰੇ ਵਿਚਾਰ ਬੁਰਗਾਂ ਬਜ਼ੁਰਗਾਂ ਵਰਗੇ ਨੇ। ਇਹ ਗੁਰੂ ਗ੍ਰੰਥ ਸਾਹਿਬ ਵੀ ਕਹਿੰਦਾ ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ। ਤੱਕੀਏ ਜਰਾ ਪਿਆਰ ਨਾਲ, ਬਾਬਾ ਨਾਨਕ ਭਾਈ ਬੂੜੇ ਨੂੰ ਹੇ ਇਉਂ ਕਹਿ ਰਹੇ।
ਹੱਸ ਕੇ ਗੁਰੂ ਨਾਨਕ ਦੇਵ ਨੇ ਬੂੜੇ ਨੂੰ ਗਲ ਨਾਲ ਲਾ ਲਿਆ, ਉਮਰੋਂ ਤਾਂ ਬੱਚਾ ਜਾਪਦਾ, ਸੋਹਣ ਬਾਲਕ ਭੋਲੇ ਭਾਲਿਆ। ਉਮਰੋਂ ਤਾਂ ਬੱਚਾ ਜਾਪਦਾ।
ਓ ਤੂੰ ਸੋਚਾਂ ਬੋਤਲ ਮੇਰੀਆਂ ਹਿਰਦੇ ਵਿੱਚ ਬੈਠੋ ਧਾਰਨੇ, ਗੁਰੂ ਕਹਿੰਦੇ ਬਾਲਕ
ਲਾ ਲਿਆ। ਉਮਰੋਂ ਤਾਂ ਬੱਚਾ ਜਾਪਦਾ, ਸੋਹਣ ਬਾਲਕ ਭੋਲੇ ਭਾਲਿਆ। ਉਮਰੋਂ ਤਾਂ ਬੱਚਾ ਜਾਪਦਾ।
ਓ ਤੂੰ ਸੋਚਾਂ ਬੋਤਲ ਮੇਰੀਆਂ ਹਿਰਦੇ ਵਿੱਚ ਬੈਠੋ ਧਾਰਨੇ, ਗੁਰੂ ਕਹਿੰਦੇ ਬਾਲਕ ਬੂੜਿਆ, ਤੇਰੇ ਬੁੱਢਿਆਂ ਜੇ ਵਿਚਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ।
ਓ ਤੇਰੇ ਤਹਾਣੀ ਪੁੱਤਰਾ ਖੇਡਾਂ ਵਿੱਚ ਵਕਤ ਗੁਜ਼ਾਰਦੇ, ਨਾ ਰੱਖਣ ਸੋਝੀ ਮੌਤ ਦੀ, ਬਿਲੀ ਜੋ ਡੰਗਰ ਚਾਰਦੇ। ਨਾ ਰੱਖਣ ਸੋਝੀ ਮੌਤ ਦੀ।
ਓ ਜੋ ਚੇਤੇ ਰੱਖਣ ਮੌਤ ਨੂੰ, ਨਾ ਹੁੰਦੇ ਕਦੇ ਖਵਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ, ਤੇਰੇ ਬੁੱਢਿਆਂ ਜੇ ਵਿਚਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ।
ਦੱਸ ਖਾਂ ਤੂੰ ਕਿਹੜੇ ਪਿੰਡ ਦਾ ਤੇ ਕੀਤਾ ਕਿੱਥੇ ਵਾਸ ਹੈ, ਕਿਸ ਜੰਮਿਆ ਧਰਮਣ ਮਾਨੇ ਤੇ ਕਿੱਥੇ ਤੇਰਾ ਬਾਪ ਹੈ।
ਕਿਸ ਜੰਮਿਆ ਧਰਮਣ ਮਾਂ ਨੇ।
ਉਹ ਘਰ ਘਰ ਲਈ ਮਾਵਾਂ ਜੰਮਦੀਆਂ, ਘਰ ਘਰ ਲਈ ਮਾਵਾਂ ਜੰਮਦੀਆਂ, ਤੇਰੇ ਜੈ ਬਰਖਰੀ ਦਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ, ਤੇਰੇ ਬੁੱਢਿਆਂ ਜੇ ਵਿਚਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ।
ਮੈਂ ਕਥੂ ਨੰਗਲ ਵਿੱਚ ਜਨਮਿਆ, ਸੁੱਗਾ ਹੈ ਮੇਰਾ ਬਾਪ ਜੀ। ਨਾ ਗੌਰਾ ਧਰਮਣ ਮਾਂ ਦਾ, ਰਹਿੰਦਾ ਵਿੱਚ ਰਮਦਾਸ ਜੀ। ਨਾ ਗੌਰਾ ਧਰਮਣ ਮਾਂ ਦਾ।
ਓ ਸਾਡਾ ਖੇਤੀਬਾੜੀ ਕੰਮ ਹੈ, ਕਰਦੇ ਜੋ ਜ਼ਿਮੀਂਦਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ, ਤੇਰੇ ਬੁੱਢਿਆਂ ਜੇ ਵਿਚਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ।
ਓ ਤੈਨੂੰ ਸੋਝੀ ਜੰਮਣ ਮਰਨ ਦੀ, ਤੂੰ ਬਾਲਕ ਹੈ ਕਮਾਲ ਦਾ। ਤੇਰੇ ਜਿਹੀਆਂ ਗੱਲਾਂ ਕਰੇ ਨਾ ਬੁੱਢਾ ਹੈ ਸੱਤਰ ਸਾਲ ਦਾ। ਤੇਰੇ ਜਿਹੀਆਂ ਗੱਲਾਂ ਕਰੇ ਨਾ।
ਓ ਤੈਨੂੰ ਸੋਝੀ ਬਖਸ਼ੀ ਬਹੁਤਿਆ, ਉਸ ਸੱਚੇ ਪਰਵਰਦਗਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ, ਤੇਰੇ ਬੁੱਢਿਆਂ ਜੇ ਵਿਚਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ।
ਨਾ ਡਰਿਆ ਕਰ ਤੂੰ ਮੌਤ ਤੋਂ, ਤੈਨੂੰ ਤਾਂ ਬ੍ਰਹਮ ਗਿਆਨ ਹੈ। ਦੁਨੀਆ ਤਾਂ ਜਗਤ ਸਰਾ, ਇੱਕ ਬਣਿਆ ਆਵਣ ਜਾਣਾ ਹੈ। ਦੁਨੀਆ ਤਾਂ ਜਗਤ ਸਰਾ ਹੈ।
ਓ ਨਾ ਮਰਦੇ ਮਾਰਿਆ ਮੌਤੋਂ, ਮਨ ਨੂੰ ਜੋ ਲੈਂਦੇ ਮਾਰ ਨੇ।
ਗੁਰੂ ਕਹਿੰਦੇ ਬਾਲਕ ਬੂੜਿਆ, ਤੇਰੇ ਬੁੱਢਿਆਂ ਜੇ ਵਿਚਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ।
ਬੂੜਾ ਨੀ ਬੁੱਢਾ ਅੱਜ ਤੋਂ ਤੈਨੂੰ ਲੋਕੀ ਕਹਿ ਬੁਲਾਉਣਗੇ, ਜਰਨੈਲ ਕਵੀਸ਼ਰ ਜੈ ਵੀ ਤੇਰੇ ਦਰ ਤੇ ਸੀਸ ਝੁਕਾਉਣਗੇ। ਸੁਖਦੇਵ ਕਵੀਸ਼ਰ ਜੈ ਵੀ।
ਓ ਚੰਨ ਤੇ ਸਤਨਾਮ ਵੀ ਗਾਉਣਗੇ, ਜੋ ਬਖਸ਼ੀ ਹੈ ਕਿਰਤਾਰ ਨੇ। ਗੁਰੂ ਕਹਿੰਦੇ ਬਾਲਕ ਬੂੜਿਆ, ਤੇਰੇ ਬੁੜਿਆਂ ਜੇ ਨਾਰ ਨੇ। ਗੁਰੂ ਕਹਿੰਦੇ
ਬੂੜਿਆ।